ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਠੰਡ ਦਾ ਜ਼ੋਰ ਹੈ ਪੂਰਾ, ਧੁੰਦ ਫੁੱਲ ਪੈਂਦੀ ਆ। ਮੈਂ ਆ ਗਿਆ ਸੀ ਸਫਾਈ ਸਫੂਈ ਕਰਕੇ ਤੇ ਲੈ ਕੇ ਰੱਬ ਦਾ ਨਾਂ ਲੱਗਿਆ ਧੂਈ ਲਾਉਣ। ਫਿਰ ਹੌਲੀ ਹੌਲੀ ਬੰਦੇ ਇਕੱਠੇ ਹੋਣਗੇ, ਸੇਕਣ ਵਾਲੇ ਵੀ ਤੇ ਆਪਣੇ ਵੀ। ਤੇ ਇਹਦਾ ਇਕੱਲਾ ਹੈੱਡ ਰਹਿ ਗਿਆ ਧੋਣਾ ਧਾਣਾ, ਬਾਕੀ ਫਿੱਟ ਹੋ ਗਿਆ। ਲਓ ਜੀ, ਇੱਧਰ ਵੀ ਕੇਮ ਨੂੰ ਲੋਕ ਲੱਗ ਗਿਆ, ਪਿਛਲਾ ਨਟ ਕਸਣ ਵਾਲਾ ਇਹਦਾ। ਹਲੇ ਸੈਟਿੰਗ ਸ਼ੂਟਿੰਗ ਕਰਕੇ ਕਸਾਂਗੇ ਇਹਨੂੰ। ਤੇ ਥ੍ਰੈਸ਼ਰ ਵੀ ਪੈ ਗਿਆ ਇਹਦਾ, ਬਾਸਕਟ ਬੰਨਣੀ ਰਹਿੰਦੀ ਹੈ। ਇਹਦਾ ਕੰਮ ਹੈ ਵੈਲਡਿੰਗ ਦਾ, ਅਤੇ ਉਹਦੇ ਕਰਕੇ ਇਹਨੂੰ ਛੇੜਿਆ ਨਹੀਂ ਤੀ। ਪਹਿਲਾਂ ਇਹਨੂੰ ਪਿੱਛੋਂ ਕੰਪਲੀਟ ਕਰਕੇ ਕਿਸ਼ਤੀਆਂ ਦੀਆਂ ਚਾਲਾਂ ਚੂਲਾਂ ਸੈੱਟ ਕਰਾਂਗੇ। ਹੁਣ ਜਿਵੇਂ ਇੱਕ ਵੀਰ ਕਹਿੰਦਾ ਸੀ ਵੀ ਬੈੱਡ ਸਾਫਟ ਟੁੱਟਦੀ ਹੈ, ਬੈੱਡ ਸਾਫਟ ਟੁੱਟਣ ਦਾ ਕਾਰਨ ਵੀਰੇ ਆਹੀ ਚੀਜ਼ ਹੁੰਦੀ ਹੈ। ਜਦੋਂ ਆਹ ਆਪਣੀ ਚਾਲ ਵੱਧ ਗਈ ਅਤੇ ਮੰਨ ਲਾ ਵਿਸਾਲਾਂ 'ਚ ਇਹ ਸਭ ਤੋਂ ਵੱਧ ਨੁਕਸ ਆਉਂਦਾ। ਇਹ ਪੌਣੇ ਇੰਚ ਤੋਂ, ਬਹੁਤ ਵਾਰੀ ਕਿਹਾ ਵੀ ਪੌਣੇ ਇੰਚ ਤੋਂ ਵੱਧ ਨਹੀਂ ਚਾਹੀਦੀ ਇਹ ਛੇ ਸੂਤ ਤੋਂ। ਜਦੋਂ ਇਹ ਵੱਧ ਗਈ ਤਾਂ ਗਰਾਰੀ ਵੀ ਚੌਦਾਂ ਦੀ ਉਹ ਚੱਲੂ, ਪੰਦਰਾਂ ਦੀ ਨਹੀਂ ਪਾ ਸਕਦੇ, ਇਹ ਨਹੀਂ ਪਤਾ ਤੇਰ੍ਹਾਂ ਦੀ ਹੋਰ ਪਾਉਣੀ ਪੈ ਜੇ। ਆਹ ਮਸ਼ੀਨ ਪਿੱਛੋਂ ਨੱਚਦੀ ਬਹੁਤ ਹੁੰਦੀ ਆ ਅਤੇ ਜਦੋਂ ਲੀਵਰ ਲਾ ਕੇ ਰੇਸ ਕਰਦੇ ਇਹ ਹੁੰਦਾ ਵੀ ਸਾਰਾ ਕੁਛ ਬਾਹਰ ਕੱਢ ਦੂਗੀ। ਉਹਦਾ ਮੇਨ ਕਾਰਨ ਇਹ ਆ ਜਾਂਦਾ ਹੁੰਦਾ। ਅਤੇ ਦੂਜਾ ਹੁੰਦਾ ਇੱਧਰੋਂ ਕੇਮ ਤੋਂ, ਜਿਵੇਂ ਆਪਾਂ ਗੁੱਲੀਆਂ ਇੱਧਰਲਾ ਗੁਟਕਾ ਪਾਤਾ, ਉੱਧਰਲਾ ਪਾਇਆ ਨਹੀਂ, ਉਦੋਂ ਫਰਕ ਪੈ ਜਾਂਦਾ ਝੂਟੇ ਦਾ। ਫੇਰ ਮਸ਼ੀਨ ਇਸ ਲੋਟ ਟੇਢੇ ਲੋਟ ਹਿਲਦੀ ਹੁੰਦੀ ਹੈ, ਜਦੋਂ ਲੀਵਰ ਲੱਗਣਾ ਹੈ ਪਿੱਠ ਮਾਰਦੀ ਹੁੰਦੀ ਆ ਪੂੰਛ ਤੋਂ, ਉਹ ਇਹ ਫਰਕ ਹੋ ਜਾਂਦਾ ਹੁੰਦਾ। ਹੁਣ ਇਹਦੇ ਬੈਰਿੰਗ ਕਸੇ ਹੋਏ ਨੇ ਪਰ ਇਹਦੇ ਰੋਕਾਂ ਨਹੀਂ ਹੈਗੀਆਂ, ਇਹ 'ਚ ਇੱਥੇ ਲਾਜ਼ਮੀ ਫਰਕ ਹੋਊਗਾ। ਬੈੱਡ ਸਾਫਟ ਵੀ ਇਹਦੀ ਸੈੱਟ ਕਰਾਂਗੇ। ਹੁਣ ਉੱਤੇ ਚੱਲਾਂ ਮਾਰੀਆਂ ਹੋਈਆਂ ਨੇ ਪਰ ਪੱਕਾ ਹੈ ਨਹੀਂ, ਕੀ ਪਤਾ ਕਿੱਧਰ ਨੂੰ ਚੱਲਦੀ ਹੋਣੀ ਹੈ, ਝਟਕੇ ਨਾਲ ਵੀ ਹਿਲਦੀ ਹੋਣੀ ਹੈ। ਜਦੋਂ ਬੈੱਡ ਲੱਠਾ ਟੁੱਟਦਾ, ਸਭ ਤੋਂ ਪਹਿਲਾਂ ਇਹਦਾ ਕਾਨ ਕੱਢਣਾ ਆਹ ਸ਼ਾਫਟ ਦਾ, ਉਹ ਪਲੇਟ ਤੋਂ ਜਿਹੜੀ ਉਹ ਹਿੱਸੇ ਵਾਲੀ ਪਲੇਟ ਆ ਗਈ, ਇੰਚੀ ਟੇਪ ਲਾ ਕੇ ਜਿੰਨਾ ਇਹਦਾ ਸੈਂਟਰ ਬਣਦਾ, ਮਤਲਬ ਇਹਨੂੰ ਉੱਪਰ ਨੂੰ ਖੜ੍ਹੀ ਕਰ ਲਓ, ਚਾਹੇ ਉਹ ਵਿਚਲੇ ਸੈਂਟਰ 'ਤੇ ਲਾ ਲਓ ਫੀਤਾ, ਉਣਾਹਠ ਇੰਚ, ਸਾਢੇ ਉਣਾਹਠ, ਸਵਾ ਉਣਾਹਠ, ਜਿੰਨਾ ਵੀ ਬਣਦਾ ਦੋਨੇ ਪਾਸਿਓਂ ਬਰਾਬਰ ਕਰਨਾ।
ਅਤੇ ਪਿੱਛੇ ਨੂੰ ਨਹੀਂ ਕਰਨਾ, ਇਹ ਮੂਹਰ ਨੂੰ ਰੱਖਣਾ ਜਿੰਨਾ ਹੋ ਸਕੇ, ਰੋਕਾਂ ਦੇ ਮੂਹਰ ਨੂੰ ਬਰਾਬਰ ਲਾ ਕੇ। ਇੱਕ ਜਦੋਂ ਬੈਰਿੰਗ ਬਦਲਦੇ ਹਾਂ ਆਪਾਂ, ਉਹੀ ਕੰਪਨੀ ਦੇ ਪਾਓ ਜਿਹੜੇ ਪਹਿਲਾਂ ਹੁੰਦੇ ਨੇ। ਜਦੋਂ ਆਪਾਂ ਬਦਲਦੇ ਹਾਂ ਨਾ, ਕਈਆਂ ਦੇ ਡਾਏ ਦਾ ਫਰਕ ਪੈ ਜਾਂਦਾ ਲੰਬਾਈ ਦਾ, ਉਦੋਂ ਰੋਕਾਂ ਤੋਂ ਦੂਰ ਰਹਿਣ ਲੱਗ ਜਾਂਦਾ, ਉਦੋਂ ਵੀ ਫਰਕ ਪੈਂਦਾ ਇਹ ਚੀਜ਼ ਨਾਲ। ਜਦੋਂ ਇਹਦਾ ਕਾਣ ਕੱਢਾਂਗੇ ਤਾਂ ਮੱਲੋ ਮੱਲੀ ਇਹਨਾਂ ਦਾ ਆਪੇ ਨਿਕਲ ਜੂਗਾ। ਜਦੋਂ ਇਹ 'ਚ ਕਾਣ ਹੋਊ, ਇਹ 'ਚ ਵੀ ਕਾਣ ਆਊਗਾ, ਇਹ 'ਚ ਵੀ ਆਊਗਾ, ਅਤੇ ਸੈਂਟਰ ਇਹ ਵੀ ਮਿਲਣਾ ਨਾਲ। ਇਹ ਅਠੱਤਰ 'ਤੇ ਆਉਂਦਾ, ਸਤੱਤਰ 'ਤੇ ਆਉਂਦਾ, ਸਾਢੇ ਸਤੱਤਰ 'ਤੇ ਆਉਂਦਾ, ਇਹ ਵੀ ਜ਼ਰੂਰ ਕੱਢਣਾ। ਫੇਰ ਬੈੱਡ ਲੱਠਾ ਟੁੱਟਣੋਂ ਹਟਦਾ ਹੁੰਦਾ। ਉਦੋਂ ਬਾਅਦ ਉਹ ਚਾਲ ਘਟਾਉਣੀ ਹੈ। ਉਹ ਚਾਲ ਜਿਵੇਂ ਹੁਣ ਆਹ ਆਹ ਟੈਲੀਫੋਨ ਆ ਗਿਆ, ਮੰਨ ਲਓ ਆਪਾਂ ਜਦੋਂ ਘਟਾਉਣੀ ਹੈ ਤਾਂ ਇਹ ਮੂਹਰ ਨੂੰ ਲਿਜਾਣਾ, ਇਹ ਸੁਰਾਖ ਉਰੇ ਵੱਜੂ, ਉਰੇ ਵੱਜੂ। ਇਹ ਨਹੀਂ ਵੱਜਦਾ ਵੀ ਛੋਟੇ ਨੇ ਤਾਂ ਚਾਸੀ ਝਾੜਨੀ ਪਊ ਇੱਥੋਂ, ਇਹ ਮੂਹਰੇ ਲਿਜਾਣੀ ਪਊ, ਫਿਰ ਚਾਲ ਘਟੂਗੀ। ਪੈਕਿੰਗਾਂ ਨਾਲ ਕਦੇ ਨਹੀਂ ਘਟਦੀ ਹੁੰਦੀ। ਪੈਕਿੰਗਾਂ ਨਾਲ ਤਾਂ ਬਸ ਉਹਦੀ ਜਗ੍ਹਾ ਬਦਲ ਜਾਂਦੀ ਹੈ, ਉੱਚੀ ਹੋ ਜਾਂਦੀ ਆ ਉਹ, ਉਦੋਂ ਚਾਲ ਨਹੀਂ ਘਟਦੀ ਹੁੰਦੀ। ਵਿੱਚ ਬੰਦੇ ਪੱਤੀਆਂ ਪਾ ਦਿੰਦੇ ਨੇ ਵੀ ਬਸ ਉੱਚੀ ਹੋ ਗਈ ਜੀ, ਸਟਾਕ ਵੱਧ ਗਈ। ਸਟਾਕ ਤਾਂ ਪਹਿਲਾਂ ਹੀ ਵਧੀ ਹੋਈ, ਆਪਾਂ ਤਾਂ ਘਟਾਉਣੀ ਆ ਉਹ। ਇਹਦਾ ਇੱਧਰੋਂ ਓਕੇ ਹੋ ਗਿਆ ਤੇ ਐਲੀਵੇਟਰ ਖੋਲ੍ਹਤਾ, ਇਹ ਲਾਹੁਣਾ, ਇਹਦਾ ਮੂੰਹ ਜਿਹਾ ਨਵਾਂ ਬਣਾਉਣਾ, ਆਹ ਗੰਦ ਪਿੱਲ ਜਿਹਾ। ਸਕਾਟ ਵੀ ਖਰਾਬ ਆ ਵੀ, ਅਤੇ ਦਾਣੇ ਵਾਲਾ ਇੱਧਰੋਂ ਵੀ, ਇਹ ਨਵੀਂ ਪਾ ਦਾਂਗੇ ਹੁਣ। ਇਹ ਸਮਾਨ ਸਾਰਾ ਨਵੇਂ ਵਾਂਗੂ ਹੋ ਗਿਆ ਧੋ ਕੇ। ਆਹ ਟਾਕੀ ਇਹਦਾ ਫਾਇਦਾ ਬਹੁਤ ਆ, ਵੱਡੀਆਂ ਜਿਵੇਂ ਤੰਗਲੀ ਤੁੰਗਲੀ ਸੈੱਟ ਕਰਨੀ ਹੈ ਤਾਂ ਪਤਲਾ ਜਿਹਾ ਬੰਦਾ ਆਰਾਮ ਨਾਲ ਵਿੱਚ ਵੜ ਜਾਂਦਾ। ਜਗ੍ਹਾ ਵੱਧ ਹੁੰਦੀ ਹੈ, ਚਲੋ ਚਾਹੇ ਟੇਢੀ ਜਿਹੀ ਬਾਂਹ ਲੰਘ ਜੇ ਪੂਰੀ ਤਾਂ ਵੀ ਬਹੁਤ ਆ। ਇੱਕ ਜਿਵੇਂ ਆਹ ਬੈਲ ਹਾਊਸਿੰਗ ਦੀ ਕਿੱਟ ਹੁੰਦੀ ਹੈ, ਕਦੇ ਵੀ ਇਕੱਲੀ ਚੀਜ਼ ਨਾ ਪਾਓ ਇਹ, ਤਾਂ ਜਿਹੜੀ ਚੀਜ਼ ਨਵੀਂ ਪੈ ਗਈ ਉਹਨੇ ਵੱਜ ਜਾਣਾ, ਉਹਨੇ ਦੂਜੀ ਨੂੰ ਫੇਰ ਮਾਰ ਦੇਣਾ। ਸੈੱਟ ਦਾ ਸੈੱਟ ਪਾਵੇ ਇਹ। ਉੱਚੀ ਬੈਰਿੰਗ ਬੂਰਿੰਗ ਮੈਨੂੰ ਲੱਗਦਾ ਹੋਊਗਾ ਇਹ ਪੰਜ ਹਜ਼ਾਰ ਦੇ ਲਾਗੇ ਬੰਨੇ।
ਇਹਦੀ ਵੀ ਪੁਲੀ ਘੁਮਾ ਕੇ ਪਾਵਾਂਗੇ ਹੁਣ, ਇਹ ਚਾੜਾਂਗੇ ਛੋਟੀ ਬੈਲਟ 'ਤੇ। ਗੇਅਰ ਗੂਰ ਦਾ ਤੇਲ ਇਹਦਾ ਪੂਰਾ ਕਰਤਾ ਸੀ, ਲੈਵਲ ਤੋਂ ਮਾੜਾ ਜਿਹਾ ਡਾਊਨ ਰੱਖਿਆ, ਜਿਵੇਂ ਹੁਣ ਰੋਡ ਰਾਡ 'ਤੇ ਜਾਂਦੀ ਹੈ, ਨਹੀਂ ਫਿਰ ਤੇਲ ਸਾਰਾ ਬਾਹਰ ਹੀ ਕੱਢ ਦਿੰਦੀ ਹੈ, ਬਲੋਰ ਭਰ ਦਿੰਦੀ ਹੁੰਦੀ ਹੈ ਮਸ਼ੀਨ। ਇੱਕ ਇਹ 'ਚ ਬੈਰਿੰਗ ਇਹ ਵੱਡੇ ਪੈਂਦੇ ਨੇ ਆਮ ਨਾਲੋਂ ਕਿੰਗ ਪਿੰਨ ਵਾਲੇ, ਅਤੇ ਵਧੀਆ ਲੈਵੇਂ ਲੂਵੇਂ ਪਾ ਕੇ ਜਮਾਂ ਢਿੱਲ ਖਤਮ ਹੋ ਗਈ ਇਹਨਾਂ ਦੀ। ਕਿੰਗ ਪਿੰਨ ਜਦੋਂ ਪਾਉਣੀ ਆ ਸਾਫ਼ ਕਰਕੇ ਵਧੀਆ ਰੇਗਮਾਰ ਲਾ ਕੇ ਉਹਦੇ, ਉਦੋਂ ਬਾਅਦ ਵਿਚਲੇ ਬੋਰ 'ਚ ਵੀ ਹਿੱਸੇ ਵਾਲੀ ਉਹ 'ਚ ਮੁੱਕੀ 'ਚ, ਉਦੋਂ ਬਾਅਦ ਮਗਲੈਲ ਮਗਲੂਲ ਲਾ ਕੇ ਪਾਵੇ ਇਹਨੂੰ, ਗਰੀਸ ਵੀ ਲਾ ਲੇ, ਫਿਰ ਵਿੱਚੋਂ ਜਾਮ ਨਹੀਂ ਹੁੰਦੀ ਹੈਗੀ। ਹੁਣ ਜਿਵੇਂ ਉਹਦੇ ਤਾਂ ਉਹ ਟੈਲੀਫੋਨ ਇਹਦੇ ਇਹ ਨੇ, ਜੇ ਇਹਦਾ ਚਾਲ ਘਟਾਉਣੀ ਹੈ ਤਾਂ ਜਿਹੜੇ ਆ ਉੱਪਰਲੇ ਸੁਰਾਖ ਨੇ ਨਟਾਂ ਵਾਲੇ, ਇਹ ਪਿੱਛੇ ਲਿਆਉਣਾ ਪਊ ਟੈਲੀਫੋਨ, ਮਤਲਬ ਇਹ 'ਚ ਜਮਾਂ ਨਾਲ ਇੱਥੇ ਆ ਜੂ ਇਹ, ਐ ਚਾਲ ਇੱਧਰ ਨੂੰ ਕਰਕੇ ਚੱਲ ਮਾਰ ਕੇ ਵੈਲਡਿੰਗ ਨਾਲ, ਜਿੰਨਾ ਇਹ ਉਹਨਾਂ ਨੂੰ ਹੋਏ ਜੇ ਉਨੀ ਚਾਲ ਘਟੀ ਜਾਊਗੀ। ਨਹੀਂ ਇਹਦੀ ਚਾਲ ਪੂਰੀ ਆ, ਬਰਾਬਰ ਬਰਾਬਰ ਜੀ ਹੈ, ਉਹੀ ਪੌਣਾ ਕੁ ਇੰਚ 'ਤੇ ਖੜ੍ਹਦੀ ਆ ਇਹ। ਹਾਂ ਸਹੀ ਐਨ। ਬੈੱਡ ਪਹਿਲਾਂ ਇਹਦਾ ਬਹੁਤ ਢਾਲ 'ਚ ਤੀ, ਹੁਣ ਪੂਰਾ ਮੂਹਰੋਂ ਉੱਚਾ ਦਿਖ ਰਿਹਾ। ਅਤੇ ਫੋਨ ਆ ਗਿਆ ਸੀ। ਅਤੇ ਬਾਕੀ ਨਾ ਇੱਕ ਜਿਵੇਂ ਆਹ ਥਰੈਸ਼ਰ ਹੈ, ਹੁਣ ਇਹਦੇ ਵਿੱਚ ਆਹ ਪੈਕਿੰਗਾਂ ਦਿੱਤੀਆਂ ਹੋਈਆਂ ਨੇ। ਜਦੋਂ ਕੋਈ ਵੀ ਬੰਦਾ ਬਾਰਾਂ ਰਸ ਬਾਰਾਂ ਲਾਉਂਦਾ ਨਾ, ਕਈ ਪੈਕਿੰਗਾਂ ਨਹੀਂ ਦਿੰਦੇ ਹੈਗੇ। ਜੇ ਪੈਕਿੰਗ ਨਾ ਦਿੱਤੀ ਹੋਵੇ ਤਾਂ ਰਸ ਬਾਰ ਇੱਥੋਂ ਘਸੂਗੀ ਅਤੇ ਨਟ ਘਸਿਆ ਹੋਊਗਾ, ਤਾਂ ਉਹ ਕੰਮ ਕਰਦੀ ਉਹ ਨਹੀਂ, ਨਾ ਉਹ 'ਚੋਂ ਮੱਖੀ ਆਉਣੋਂ ਹਟੇ। ਅਸੀਂ ਵੀ ਜਦੋਂ ਚੱਲ ਜੱਗੀ ਲਾਉਂਦਾ ਹੁੰਦਾ, ਉਹਦਾ ਫਰਮਾ ਬਣਿਆ ਹੋਇਆ, ਇਹਦੇ ਵਿੱਚ ਹਲਕੀਆਂ ਹਲਕੀਆਂ ਪੱਤੀਆਂ ਦੇ ਦੇ ਕੇ ਇਹਨੂੰ ਉੱਚੀ ਚੱਕ ਚੱਕ ਕੇ ਫੇਰ ਇਹਨੂੰ ਪੱਕੀ ਕਰਦੇ ਹੁੰਦੇ ਆ। ਹੁਣ ਦੇਖ ਲਓ ਵੀ ਇਹਦੀ ਆਹ ਚੀਜ਼ ਇੱਥੋਂ ਘਸੀ ਨਹੀਂ ਹੋਈ, ਨਹੀਂ ਜਿਹਦੀ ਆਹ ਗੋਲ ਹੋਈ ਹੁੰਦੀ ਆਹ ਚੀਜ਼ 'ਤੇ ਨਟ ਇੱਥੋਂ ਮਰਿਆ ਹੁੰਦਾ, ਉਹ ਕੰਮ ਨਹੀਂ ਕਰਦੀ। ਇਹ ਚੀਜ਼ਾਂ ਨਾਲ ਬਹੁਤ ਵੱਟੇ ਪੈ ਜਾਂਦੇ ਨੇ, ਕਹਿਣ ਅਤੇ ਕਰਨ 'ਚ ਬਹੁਤ ਫਰਕ ਹੁੰਦਾ। ਹੁਣ ਮੰਨ ਲਓ ਆਪਣੀ ਗੱਲ ਲਾ ਲਓ ਵੀ ਸਮਝਣ ਸਮਝਾਉਣ 'ਚ ਵੀ ਬਹੁਤ ਵੱਟਾ। ਹੁਣ ਜਿਹੜੇ ਬੰਦੇ ਨੂੰ ਸੱਠ ਸੱਤਰ ਪਰਸੈਂਟ ਨੌਲੇਜ ਹੈਗੀ ਹੈ, ਉਹ ਤਾਂ ਹੁਣ ਜਿਵੇਂ ਕੰਮ ਦੱਸਦੇ ਆ ਕਰ ਲੂ, ਮਤਲਬ ਨੌਲੇਜ ਹੈਗੀ ਆ ਉਹ ਤਾਂ ਕਰ ਲੂਗਾ, ਪਰ ਹੁਣ ਜਿਹਨੂੰ ਜਮੀ ਨਹੀਂ ਪਤਾ ਉਹ ਇਹ ਚੀਜ਼ ਤੋਂ ਨਹੀਂ ਕਰ ਸਕਦਾ। ਜਿਵੇਂ ਆਪਾਂ ਕਹਿੰਦੇ ਹਾਂ ਵੀ ਨਕਲ ਵੀ ਅਕਲ ਨਾਲ ਵੱਜਣੀ ਹੈ, ਹੈ ਨਾ, ਵੀ ਉੱਥੇ ਸਮਝਾਉਣ ਦਾ ਕੋਈ ਫਾਇਦਾ ਨਹੀਂ। ਹੁਣ ਵਿੱਚ ਬੰਦੇ ਫੋਨ ਕਰ ਲੈਂਦੇ ਨੇ, ਜੇ ਪੁੱਛ ਲਏ ਵੀ ਆਹ ਆਹ ਤੁਹਾਡਾ ਕੀ ਕਰਿਆ, ਆਹ ਕੀ ਕਰਿਆ, ਬਈ ਮੈਨੂੰ ਤਾਂ ਪਤਾ ਨਹੀਂ, ਮੈਂ ਦੂਜੇ ਨੂੰ ਪੁੱਛਦਾ।
ਅਤੇ ਉਹ ਚੀਜ਼ ਸਮਝਾਉਣੀ ਬਹੁਤ ਔਖੀ ਹੁੰਦੀ ਆ। ਇੱਕ ਵੀਰ ਨੇ ਫੋਨ ਕਰਿਆ, ਮਾਲਕ ਸੀ ਮਸ਼ੀਨ ਦਾ, ਅਤੇ ਸ਼ਾਮ ਜੇ ਦਾ ਵੇਲਾ ਜਾਂ ਝੋਨੇ ਸੀ, ਅਤੇ ਉਹ ਕਹਿੰਦਾ ਮੈਂ ਫੋਰਮੈਨ ਨਾਲ ਗੱਲ ਕਰਾਉਣਾ। ਗਾਹਾਂ ਫੋਰਮੈਨ ਸਾਹਿਬ ਜੀ ਤਿੰਨ ਫੇਸਾਂ 'ਚ ਹੋਏ ਹੋਏ ਤੇ ਉਦੋਂ, ਅਤੇ ਚੱਲ ਮੈਂ ਗੱਲਾਂ ਬਾਤਾਂ ਪੁੱਛੀਆਂ, ਮੈਨੂੰ ਬੋਲਦਾ, ਕਹਿੰਦਾ ਇਹ ਦਸ਼ਮੇਸ਼ ਹੈ। ਮੈਂ ਕਿਹਾ ਵੀਰੇ ਫਿਰ ਚਲਾ ਲਾ, ਮੈਂ ਫਿਰ ਮੈਨੂੰ ਕਿਉਂ ਦੱਸਦਾ? ਆਪਾਂ ਫੋਨ ਕੱਟਤਾ ਵੀ ਚੱਲ ਆਪਾਂ ਕਾਹਦੇ ਲਈ ਜਿੱਦਣਾ ਹੈ ਨਾ। ਪਰ ਉਹ ਮਾਰ ਕਿੱਥੋਂ ਪੈਂਦੀ ਹੈ ਇਹ, ਜਿਵੇਂ ਹੁਣ ਮੰਨ ਲਓ ਉਹਨੇ ਕਹਿ ਤਾ, ਆਪਾਂ ਪਿੱਛੇ ਹਟ ਗਏ। ਜੇ ਹੁਣ ਉਹੀ ਢੰਗ ਨਾਲ ਗੱਲ ਕਰਦਾ, ਆਪਾਂ ਪਿੱਛੇ ਨਹੀਂ ਹਟਦੇ। ਤੇ ਇਹ ਬਹੁਤ ਕਮੀਆਂ ਪੇਸ਼ੀਆਂ ਆ ਜਾਂਦੀਆਂ ਨੇ ਮਸ਼ੀਨਾਂ 'ਚ। ਦਸ਼ਮੇਸ਼ ਦਾ ਪਰ ਗੈਲਡਰਮ ਬਹੁਤ ਸੋਹਣਾ ਬਣਿਆ ਹੋਇਆ, ਉਹ ਚੀਜ਼ ਮੰਨਣ ਵਾਲੀ ਹੈ। ਫਰਕ ਹੁੰਦਾ ਬਣਤਰ 'ਚ, ਬਹੁਤ ਵੱਟੇ ਪੈਂਦੇ ਨੇ ਉਹ ਚੀਜ਼ਾਂ ਦੇ। ਅਤੇ ਇੱਕ ਇਹਨਾਂ ਨੇ ਐਤਕੀ ਮਸ਼ੀਨ ਗਈ ਸੀ ਦਸ਼ਮੇਸ਼ ਦੀ, ਮੈਨੂੰ ਲੱਗਦਾ ਤਰਨ ਤਾਰਨ ਸਾਈਡ ਤੋਂ ਸੀ ਬੰਦੇ, ਅਤੇ ਥਰੈਸ਼ਰ ਸੀਗਾ ਬਾਰਾਂ ਕਿੱਲਿਆਂ ਵਾਲਾ ਅਤੇ ਬਾਸਕਟ ਸੀ ਤੇਰ੍ਹਾਂ ਵਾਲੀ। ਹੁਣ ਜੇ ਆਪਾਂ ਇਹ ਗੱਲ ਕਰੀਏ, ਕਿਸੇ ਨੇ ਮੰਨਣੀ ਨਹੀਂ ਵੀ ਇੰਨੀ ਘੱਟ ਵਾਲਾ ਹੋਣਾ ਨਹੀਂ। ਉਹ ਮਸ਼ੀਨ ਦਾਣੇ ਮਾਰਨੋਂ ਨਹੀਂ ਹਟੀ। ਉਹ ਕਿਵੇਂ ਮਾਰਦੀ ਸੀ? ਜਿਵੇਂ ਹੁਣ ਉਹਦਾ ਡਾਇਆ ਵੱਧ ਗਿਆ, ਸਪੈਕਾਂ ਦਾ ਦੂਰ ਹੋ ਗਿਆ ਘੇਰਾ, ਅਤੇ ਉਹ ਨਾ ਆਲ੍ਹਣੇ ਜਿਹੇ ਬਣਾ ਬਣਾ ਦਿੰਦੀ ਸੀ ਬੈੱਡ ਤੋਂ, ਉਹੀ ਸੀਪਾਂ ਤੋਂ ਰੁੱਗੇ ਆਉਂਦੇ ਤੇ ਉਹ ਜਿਵੇਂ ਹੁਣ ਉਹ ਤੋਂ ਥਰੈਸ਼ਰ ਤੋਂ ਪ੍ਰੋਪਰ ਸੁਣਾਈ ਨਹੀਂ ਹੋਈ ਹੈਗੀ, ਤਾਂ ਉਹ ਰੁੱਗਾਂ ਦੇ ਰੁੱਗ ਆਉਂਦੇ ਤੇ। ਜਿਵੇਂ ਹੁਣ ਆਪਣਾ ਆਪਣੀ ਮਲਕੀਤ ਦਾ ਥਰੈਸ਼ਰ ਅਤੇ ਬਾਸਕਟ ਹੈ, ਇਹ ਹੈਗੀ ਸਤਾਰਾਂ ਅਠਾਰਾਂ ਸਪੈਕਾਂ ਵਾਲੀ, ਅਤੇ ਵਿਸਾਲ ਵਾਲਿਆਂ ਨੇ ਵੀ ਦਿੱਤੀ ਹੈ ਅਠਾਰਾਂ ਉੱਨੀ ਵਾਲੀ, ਅਠਾਰਾਂ ਦੀ ਥਰੈਸ਼ਰ ਅਤੇ ਉੱਨੀ ਦੀ ਬਾਸਕਟ, ਤਾਂ ਉਹਦੀ ਉੱਨੀ ਸੁਣਾਈ ਵੱਧ ਜਾਂਦੀ ਹੈ। ਪਰ ਕਈ ਇਹ ਹੋ ਜਾਂਦਾ ਉਹਦੇ ਵਿੱਚ ਵੀ ਮਸ਼ੀਨ ਲੋਡ ਲੈਣ ਲੱਗ ਜਾਂਦੀ ਹੈ ਅਠਾਰਾਂ ਉੱਨੀ ਵਾਲੇ 'ਚ, ਕਿਉਂ ਸਪੈਕਾਂ ਜ਼ਿਆਦਾ ਹੋ ਗਈਆਂ, ਜ਼ੋਰ ਜ਼ਿਆਦਾ ਲੱਗਦਾ, ਮਾਲ ਬਰੀਕ ਹੁੰਦਾ, ਤਾਂ ਉਦੋਂ ਫਿਰ ਮਸ਼ੀਨ ਮਰ ਕੇ ਜੇ ਚੱਲਦੀ ਹੈ। ਤਾਂ ਉਹਦੇ ਲਈ ਆਪਾਂ ਪਹਿਲਾਂ ਹੀ ਕਹਿੰਦੇ ਹੁੰਦੇ ਹਾਂ ਵੀ ਬੈਲਟ ਹੈ ਜਿਹੜੀ ਝੋਨੇ 'ਚ ਇੱਕੀ ਪੰਜਾਹ ਪਾ ਲਿਆ ਕਰੋ। ਕਈ ਮਸ਼ੀਨਾਂ ਦੇ ਪੈਂਦੀ ਨਹੀਂ, ਅਤੇ ਹਰੇਕ ਦੇ ਮਤਲਬ ਕਹਿਣ ਦਾ ਮਤਲਬ ਪੈਂਦੀ ਨਹੀਂ, ਕਈਆਂ ਦੇ ਪੈ ਜਾਂਦੀ ਹੈ। ਹੁਣ ਜਿਵੇਂ ਇਹਦੀ ਆਹ ਚੀਜ਼ ਦਾ ਬਹੁਤ ਫਰਕ ਹੈ, ਇਹਦੇ ਇੱਕੀ ਪੰਜਾਹ ਮੁਸ਼ਕਲ ਪਊਗੀ, ਇੱਕੀ ਸੱਤਰ ਚੱਲੂ ਇਹਦੇ। ਹਾਂ, ਇਹਦੇ ਇੱਕੀ ਸੱਤਰ ਹੈ, ਕਿਉਂਕਿ ਇਹੀ ਬਹੁਤ ਟਾਈਟ ਚੜ੍ਹਦੀ ਆ, ਉਹਨੇ ਚੜ੍ਹਨਾ ਨਹੀਂ, ਫਿਰ ਉਹ ਸਾਫਟ ਤੋੜੂਗੀ। ਹੁਣ ਇਹ ਆਹ ਤਣੀ ਗਈ। ਕਈਆਂ 'ਚ ਜਿਨ੍ਹਾਂ ਦਾ ਡਾਇਆ ਘੱਟ ਹੁੰਦਾ, ਉਹ ਬਣਤਰ ਦਾ ਫਰਕ ਹੁੰਦਾ, ਉਹ ਗੈਲ ਰਮ ਵੀ ਉਹਦਾ ਨੇੜੇ ਹੁੰਦਾ, ਥਰੈਸ਼ਰ ਤੋਂ ਮਾਲ ਛੇਤੀ ਫੜਦਾ ਹੁੰਦਾ। ਤਾਂ ਉਹ ਜਦੋਂ ਇਹ ਨੇੜੇ ਵਾਲੇ 'ਚ ਇੱਕੀ ਸੱਤਰ ਹੈ, ਤਾਂ ਉਹ ਐਂ ਲੱਪਾ ਮਾਰੂਗੀ, ਬਹੁਤ ਜ਼ਿਆਦਾ ਢਿੱਲ ਦਿਖਾਉਣ ਲੱਗ ਜਾਂਦੀ ਹੈ, ਤਾਂ ਉੱਥੇ ਇੱਕੀ ਪੰਜਾਹ ਕੰਮ ਕਰੂਗੀ।
ਕਣਕ 'ਚ ਨਹੀਂ ਪਾਉਣੀ ਹੈਗੀ, ਕਣਕ 'ਚ ਕਿਉਂਕਿ ਥਰੈਸ਼ਰ ਨੂੰ ਸਾਹ ਨਹੀਂ ਮਿਲਦਾ ਹੁੰਦਾ, ਤੋਰਾ ਮਸ਼ੀਨ ਲੈਂਦੀ ਹੁੰਦੀ ਹੈ, ਤਾਂ ਉਦੋਂ ਸਾਫਟ ਤੋੜਨ ਦੀ ਦਿੱਕਤ ਆ ਜਾਂਦੀ ਹੈ। ਇੱਕ ਆਹ ਸਾਫਟ ਟੁੱਟਣ ਦਾ ਸਭ ਤੋਂ ਵੱਡਾ ਕਾਰਨ ਆ, ਹੁਣ ਆਪਾਂ ਜੇ ਗੱਲ ਕਰੀਏ ਤਾਂ ਮਤਲਬ ਕਹਿਣ ਦਾ ਮਤਲਬ ਇਹ ਹੋ ਜਾਊਗਾ ਵੀ ਇਹ ਇਹ ਤਾਂ ਥਿਉਰੀ ਬਣਦੀ ਨਹੀਂ, ਪਰ ਬਹੁਤ ਵੱਡਾ ਕੰਮ ਹੈ। ਸਾਰਾ ਰੋਲ ਇਹਦੇ ਨਾਲ ਤੰਗਲੀ ਦਾ ਹੁੰਦਾ। ਜਦੋਂ ਤੰਗਲੀ ਉੱਚੀ ਹੈ ਤਾਂ ਇੱਕ ਗੱਲ ਨੋਟ ਕਰ ਲਿਓ, ਇੰਜਣ ਨਹੀਂ ਲੋਡ ਲੈਂਦਾ ਹੁੰਦਾ, ਮਸ਼ੀਨ ਵਿੱਚੋਂ ਲੋਡ ਲੈਣ ਲੱਗ ਜਾਂਦੀ ਹੁੰਦੀ ਹੈ। ਜਿਵੇਂ ਆਪਾਂ ਕਹਿ ਦਈਏ ਵੀ ਫਲੈਟ ਢਿੱਲੇ 'ਤੇ ਹੁੰਦਾ ਵੀ ਵਿੱਚੋਂ ਮਰ ਜੇ ਜਾਂਦੀ ਹੈ ਨਾ, ਉਹ ਫਲੈਟ ਢਿੱਲਾ ਹੁੰਦਾ। ਜੇ ਫਲੈਟ ਵੀ ਟਾਈਟ ਹੈ, ਇੰਜਣ ਵੀ ਸਹੀ ਨਹੀਂ ਲੋਡ ਲੈ ਰਿਹਾ, ਤਾਂ ਵਿੱਚੋਂ ਲੋਡ ਲੈ ਰਹੀ ਹੈ। ਉਹਦਾ ਮੇਨ ਕਾਰਨ ਤੰਗਲੀ ਹੁੰਦੀ ਹੈ। ਜਦੋਂ ਤੰਗਲੀ ਉੱਚੀ ਹੈ, ਜਾਂ ਤਾਂ ਆਪਣੀ ਆਹ ਗਰਾਰੀ ਮਰੂਗੀ ਜਾਂ ਸ਼ਾਫਟ ਟੁੱਟੂਗੀ। ਜਿਹਦੇ ਆਹ ਮਤਲਬ ਡਬਲ ਬੈਰਿੰਗ ਨਹੀਂ ਹੁੰਦਾ ਤਾਂ ਇਹ ਤੋੜਦੀ ਤੋੜਦੀਆਂ ਨੇ। ਪ੍ਰੀਤਾਂ ਨੂੰ ਬਹੁਤ ਆਦਤ ਤੀ ਇਹ, ਉਹਦੇ ਛੇ ਦੀ ਸ਼ਾਫਟ ਹੁੰਦੀ ਸੀ ਅਤੇ ਇਹ ਟੁੱਟਣੀ ਉਦੋਂ ਹੀ ਹੈ, ਉਦੋਂ ਇਹ 'ਤੇ ਲੋਡ ਪੈਣਾ ਵਿੱਚ, ਕਿਉਂਕਿ ਮਾਲ ਜ਼ਿਆਦਾ ਜਮ੍ਹਾਂ ਹੋਣ ਲੱਗ ਜਾਂਦਾ ਬੈੱਡ ਬੈੱਡ ਬੁੱਡ 'ਤੇ, ਸਟਾਹ ਵਾਕਰਾਂ 'ਤੇ, ਜਦੋਂ ਥੱਬੇ ਬਣ ਬਣ ਜਾਣੇ ਨੇ। ਜੇ ਹੁਣ ਤੰਗਲੀ ਨੀਵੀਂ ਆ, ਸਟਾਹ ਵਾਕਰਾਂ ਨੂੰ ਪੂਰਾ ਪੂਰਾ ਮਾਲ ਮਿਲ ਰਿਹਾ, ਉਹ ਸੌਖੇ ਰਹਿੰਦੇ ਨੇ। ਜਦੋਂ ਤੰਗਲੀ ਉੱਚੀ ਆ ਤਾਂ ਉਹਦੇ ਉੱਤੇ ਪੰਡ ਦੀ ਪੰਡ ਬਣ ਕੇ ਜਾਂਦੀ ਆ, ਤਾਂ ਉਹ 'ਤੇ ਲੋਡ ਪੈਂਦਾ, ਉਦੋਂ ਫਿਰ ਇਹ ਚੱਕਰ ਤੋੜਦੀ ਹੈ, ਇਹ 'ਤੇ ਜ਼ੋਰ ਪੈ ਜਾਂਦਾ, ਇਹ ਮਰਦੀ ਹੈ, ਫਿਰ ਗਰਾਰੀ ਮਰਦੀ ਹੈ ਜਾਂ ਸਾਫਟ ਟੁੱਟਦੀ ਹੈ। ਅਤੇ ਸਾਫਟ ਜੇ ਨਹੀਂ ਟੁੱਟਦੀ ਤਾਂ ਇਹਦੇ ਬੈਰਿੰਗ ਸਾਈਜ਼ ਖਤਮ ਹੋ ਜਾਂਦੇ ਨੇ ਜਦੋਂ ਜ਼ੋਰ ਪੈਂਦਾ। ਇਹ ਮਾੜੀਆਂ ਮਾੜੀਆਂ ਜਿਹੀਆਂ ਗੱਲਾਂ ਹੁੰਦੀਆਂ ਨੇ। ਅੱਜ ਆਏ ਆ, ਆਇਆ ਕੋਈ ਹੈ ਨਹੀਂ, ਰੌਲਾ ਰੱਪਾ ਹੈ ਨਹੀਂ, ਨਹੀਂ ਵਿੱਚ ਦੀ ਕੋਈ ਨਾ ਕੋਈ ਆਵਾਜ਼ ਵੱਜ ਜਾਂਦੀ ਹੈ ਤਾਂ ਵੀਡੀਓ ਬਣਦੀ ਨਹੀਂ ਹੁੰਦੀ। ਇੰਨੇ ਕੁ ਕੰਮ ਹੁੰਦੇ ਨੇ, ਇਹੀ ਧਿਆਨ ਵਾਲੇ ਹੁੰਦੇ ਨੇ, ਹੋਰ ਕੁਛ ਨਹੀਂ ਹੁੰਦਾ। ਇੱਕ ਆਪਣਾ ਵੀਰ ਇੱਧਰੋਂ ਸੀ ਮਹਾਰਾਜ ਪਿੰਡ ਤੋਂ, ਉਹ ਕਹਿੰਦੇ ਮਸ਼ੀਨ ਰੋਡ 'ਤੇ ਵੀ ਖਰਚਾ ਕਰਦੀ ਆ, ਤੁਰਦੀ ਘੱਟ ਹੈ। ਫਿਰ ਉਹਨਾਂ ਦਾ ਇਹ ਬਦਲਾਇਆ, ਵੱਡਾ ਪਵਾਇਆ ਇਹ ਬਾਰਾਂ ਇੰਚੀ। ਜਦੋਂ ਵੀ ਇਹ ਪਾਉਣਾ, ਵਿਚਲਾ ਡਾਇਆ ਸੇਮ ਹੋਣਾ ਚਾਹੀਦਾ ਪਹਿਲੇ ਦੇ ਨਾਲ ਦਾ, ਨਹੀਂ ਮਸ਼ੀਨ ਦੇ ਚੱਕਰਾਂ ਦਾ ਫਰਕ ਪੈ ਜਾਣਾ, ਤਾਂ ਆਪਾਂ ਨੂੰ ਪਤਾ ਨਹੀਂ ਲੱਗਣਾ, ਤਾਂ ਮਸ਼ੀਨ ਦਾਣੇ ਮਾਰਨੋਂ ਨਹੀਂ ਹਟਦੀ ਹੁੰਦੀ, ਕਿਉਂਕਿ ਉਹਨੂੰ ਸਹੀ ਚੱਕਰ ਨਹੀਂ ਮਿਲ ਰਹੇ ਫਲੈਟ ਨੂੰ। ਜਦੋਂ ਇਹ ਬਾਰਾਂ ਪੈ ਗਿਆ ਤਾਂ ਥੱਲੇ ਚਾਹੇ ਗਿਆਰਾਂ ਇੰਚੀ ਪੁਲੀ ਰੱਖ ਲਓ, ਮਸ਼ੀਨ ਬਹੁਤ ਨਜਾਇਜ਼ ਭੱਜਦੀ ਹੈ। ਕਹਿਣ ਦਾ ਮਤਲਬ ਵੀ ਐਵਰੇਜ ਦਾ ਵੱਟਾ ਬਾਹਲਾ ਪੈ ਜਾਂਦਾ। ਭੱਜਣਾ ਭਜਾਉਣ ਤਾਂ ਚਲੋ ਬੰਦੇ ਦੇ ਹੱਥ ਆ, ਹੈ ਨਾ। ਵੀ ਅਠਾਰਾਂ ਕੁ ਸੌ ਚੱਕਰ 'ਤੇ ਵੀ ਬਹੁਤ ਵਧੀਆ ਤੁਰਦੀ ਹੈ ਮਸ਼ੀਨ।
ਹੁਣ ਇਹਦੇ ਆਪਣੇ ਇਹਦੇ ਇਹੀ ਵੱਡਾ, ਇਹਦਾ ਵੀ ਬਾਰਾਂ ਇੰਚੀ ਪਿਆ ਹੋਇਆ। ਇਹ ਮਸ਼ੀਨ 'ਤੇ ਥੋੜ੍ਹੇ ਜਿਹੇ ਬਰੀਕੀ ਜਿਹੇ ਕੰਮ ਨੇ, ਇਹਨੂੰ ਲੱਗਦੇ ਅੱਜ ਵੈਲਡਿੰਗ ਹੈਲਡਿੰਗ ਵਾਲੇ ਕੰਮ ਇਹਦੇ। ਮਿਣਤੀ ਗਿਣਤੀ ਸਾਰੀ ਕਰਕੇ ਪੂਰੀ, ਉਦੋਂ ਬਾਅਦ ਇਹਨੂੰ ਮੂਹਰੋਂ ਖੋਲਾਂਗੇ। ਪਹਿਲਾਂ ਪਿਛਲੇ ਕੰਮ ਨਿਬੇੜਾਂਗੇ। ਬੈੱਡ ਇਹਦਾ ਕੱਢਣਾ, ਕਿਉਂਕਿ ਇਹਦੇ ਇੱਥੇ ਕੇਮ ਸਾਫਟ 'ਤੇ ਮਾਲ ਬਹੁਤ ਜ਼ਿਆਦਾ ਆਉਂਦਾ। ਉਹ ਪਟਾ ਵੱਡਾ ਲਾਉਣਾ ਉਹ, ਇਹ ਆਪਣੇ ਇਹਦੇ ਇਹਦੇ ਵੀ ਲਾਉਣਾ ਉਹ ਛੇ ਇੰਚੀ ਪਟਾ ਲਾਵਾਂਗੇ। ਜਿਹੜਾ ਉਹ ਪਟਾ ਹੁੰਦਾ ਨਾ, ਉਹਨੇ ਮਾਲ ਰੋਕਣਾ ਹੁੰਦਾ। ਜਦੋਂ ਉਹ ਛੋਟਾ ਰਹਿ ਜੇ ਤਾਂ ਮਾਲ ਮੂਹਰੇ ਆਉਣ ਲੱਗ ਜਾਂਦਾ, ਸਾਰਾ ਬਲੋਰ ਭਰ ਜਾਂਦਾ। ਫਿਰ ਜਦੋਂ ਭਰਦਾ ਤੁਰੀ ਜਾਂਦੀ ਤੇ ਇੱਥੇ ਸਾਈਡਾਂ ਤੋਂ ਐਂਗਲਾਂ 'ਤੇ ਦਾਣੇ ਆਈ ਜਾਂਦੇ ਨੇ। ਠੀਕ ਹੈ, ਚਲੋ ਬਣਾਉਣੇ ਆ ਫਿਰ ਦੁਬਾਰੇ ਹੋਰ ਕੋਈ। ਹਾਂਜੀ, ਤੇ ਡੈਕਸਨਾਂ ਡੁਕਸਨਾਂ ਦਾ ਤੇਲ ਹੋ ਗਿਆ ਪੂਰਾ, ਲੈਵਲ ਲੂਵਲ ਕਰਤੇ। ਇੱਧਰ ਵੀ ਚੈੱਕ ਹੋ ਗਿਆ। ਇਹ ਇੱਧਰਲਾ ਇਹਦੇ ਵਿੱਚ ਘੱਟ ਸੀ, ਇਹ 'ਚ ਪੈ ਗਿਆ ਯਾਨੀ ਕਿ ਲੀਟਰ ਸਵਾ ਲੀਟਰ ਤੇਲ। ਇਹਦੇ ਵਿੱਚ ਗਲਾਸ ਕ ਪਿਆ ਹੁਣ। ਤੇ ਇੱਧਰੋਂ ਓਕੇ ਆ ਜਮਾ। ਹੁਣ ਹੁਣ ਲੱਗੇ ਹੋਇਆ ਇੰਜਨ ਨੂੰ ਕਰਤਾ ਖੜਾ ਇਹ, ਪੰਪ ਪੰਪ ਲਾ ਕੇ, ਚੈਂਬਰ ਚੁੰਬਰ ਲਾ ਕੇ। ਇਹਦੀਆਂ ਗਰਾਰੀਆਂ ਰਹਿ ਗਈਆਂ, ਉਹ ਕੱਲ੍ਹ ਨੂੰ ਆਉਣਗੀਆਂ। ਜ਼ਿਆਦਾ ਖਰਾਬ ਤੀਆਂ ਉਹ, ਕੇਮ ਵਾਲੀ ਵੀ ਤੇ ਆਈਡਲ ਵਾਲੀ ਵੀ। ਮੁੜ ਕੇ ਇਹੀ ਚੀਜ਼ਾਂ ਨੇ ਬਾਜ ਬਣਾਉਣੀ ਹੁੰਦੀ ਆ, ਫਿਰ ਬਾਜ ਨਹੀਂ ਬਣਦੀ ਹੁੰਦੀ। ਤੇ ਨਟਾਂ ਦਾ ਲੱਗ ਜਾਂਦਾ ਢੇਰ।
ਇਹਨਾਂ ਦੇ ਵਿੱਚ ਦੇਖ ਲਓ, ਇਹਨਾਂ ਦੇ ਵਿੱਚ ਫਸ ਜਾਂਦੇ ਨੇ।
ਕੰਪਰੈਸਰ ਇਹਦਾ ਜਮਾਂ ਠੀਕ ਸੀ, ਇਹ ਛੇੜਿਆ ਨਹੀਂ ਹੈਗਾ। ਤੇ ਰਿੰਗ ਰੁੰਗ ਜ਼ਰੂਰ ਪਾਵਾਂਗੇ ਇਹਦੇ ਨਾਲ, ਹੀ ਨਿਬੜ ਜੂ ਕੰਮ।
ਉਹ ਦੇਖ, ਇੱਧਰ ਦੇਖ, ਉਹ ਕਿੰਨੇ ਦਾ ਪਿਆ।
ਐਲੀਵੇਟਰ ਦੇ ਇਹਦੇ ਥੱਲੇ ਵੀ ਟਾਂਕੇ ਲੱਗੇ ਹੋਏ ਤੇ ਉੱਪਰ ਵੀ। ਇਹ ਲਾ ਲਿਆ ਸੀ, ਇਹਦਾ ਮੂੰਹ ਜਿਹਾ ਖਰਾਬ ਆ ਵੀ, ਚੱਲ ਹੁਣ ਖੁੱਲਿਆ ਹੋਇਆ ਹੈ ਨਾ, ਉਹ ਕਹਿੰਦੇ ਬਣਾ ਦਿਓ। ਇਹ ਬਣਾਉਣਾ ਇੱਕ ਉੱਪਰ ਪੀਸ ਨਿਕਲਿਆ ਹੋਇਆ ਇੱਧਰੋਂ, ਦੂਏ ਪਾਸਿਓਂ ਉਹ ਮੋਰੀ ਜੀ ਹੈ, ਇਹ ਲੱਗ ਜੂਗੀ। ਦੋਨੇ ਸਕਾਟ ਇਹਦੇ ਡਾਊਨ ਨੇ, ਉਹ ਪੈ ਜਾਣਗੇ।
ਬਾਕੀ ਮਸ਼ੀਨ ਸਾਰੀ ਤਿਆਰ ਹੈ, ਇਹੀ ਕੰਮ ਰਹਿੰਦੇ ਨੇ। ਇਹ ਹੈਗੇ ਹੌਲ ਹੰਗਾਰੇ ਜਿਹੇ ਵਾਲੇ, ਅਸਲ ਤਾਂ ਇੰਜਨ ਦਾ ਹੀ ਵੱਡਾ ਹੁੰਦਾ। ਤੇ ਇਹਨੂੰ ਇੱਥੇ ਪੈਰਾਂ ਤੇ ਕਰਕੇ ਫਿਰ ਥੱਲੇ ਰੱਖ ਦਾਂਗੇ ਹੈਡਰੇ ਨਾਲ, ਫਿਰ ਇੱਥੋਂ ਚੱਕਣਾ ਸੌਖਾ, ਕਟਰ ਸਾਈਡ ਤੇ ਹੋ ਜੂਗਾ, ਉਹਦੀ ਲੈਂਥ ਬਹੁਤ ਹੁੰਦੀ ਹੈ।
ਦਸ ਮਿੰਟ ਦੇ ਜਾ।
ਤੇ ਠੀਕ ਹੈ ਜੀ,
ਉੱਠ ਜਾ।
ਆ ਤੋਂ ਆ ਕਰ ਥੋੜੀ ਰਹਿ ਗਈ ਤੀ।
ਇੰਨੀ ਤਾਂ ਸਾਫ਼ ਹੋ ਗਈ ਹੁਣ ਇਹਦਾ ਹੋਰ ਕੀ ਕਰਨਾ। ਤੇ ਠੀਕ ਹੈ ਜੀ, ਬਾਕੀ ਕਰੀ ਜਾਂਦੇ ਆ ਕੰਮ ਕਾਰ ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਕੰਮ ਨਾਲ, ਨਵੀਂ ਵੀਡੀਓ ਨਾਲ। ਤੇ ਅੱਜ ਗੱਲਾਂ ਕਾਫੀ ਹੋ ਗਈਆਂ, ਤੇ ਜਿਹੜੀ ਗੱਲ ਦੀ ਨਹੀਂ ਪਤਾ ਲੱਗਦੀ ਤਾਂ ਉਹ ਗੱਲ ਤੇ ਕਮੈਂਟ ਕਰ ਦਿਓ। ਕਿਸੇ ਗੱਲ ਦੇ ਵਿੱਚ ਭਾਈ ਸਾਡੇ 'ਚ ਕਮੀ ਹੁੰਦੀ ਆ, ਉਹ ਵੀ ਦੱਸ ਦਿਓ, ਉਹ ਵੀ ਪੂਰੀ ਕਰ ਲਾਂਗੇ। ਆਪਾਂ ਤਾਂ ਇਹੀ ਕਹਿੰਦੇ ਆ ਵੀ ਹਲੇ ਵੀ ਅਸੀਂ ਸਿੱਖ ਰਹੇ ਹਾਂ, ਹੈ ਨਾ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।